ਜੀ ਕੱਲ ਇੱਕ ਬਹੁਤ ਮੰਦਭਾਗੀ ਘਟਨਾ ਇਥੇ ਫਾਜ਼ਿਲਕਾਹ ਚ ਹੋਈ ਜਿਹੜੇ ਪਿੰਡ ਪੱਖਾ ਥਾਣਾ ਅਣਿਵਾਲ ਦੇ ਵਿੱਚ ਪੈਂਦਾ ਹੈ ਉੱਥੇ ਇੱਕ ਜੋ ਹੈ ਪਿਓ ਪੁੱਤ ਦੀ ਜਿਹੜਾ ਹੈਗਾ ਮਰਡਰ ਹੋ ਗਿਆ ਸੀ ਡਬਲ ਮਰਡਰ ਹੋਇਆ ਸੀ ਔਰ ਇਹ ਚ ਜਿਹੜੇ ਡਿਸੀਜ਼ ਨੇ ਉਹਨਾਂ ਦਾ ਨਾਮ ਅਵਧਾਰ ਸਿੰਘ ਤੇ ਹਰਮਿਤ ਸਿੰਘ ਇਹਨਾਂ ਦੋਨੋਂ ਦਾ ਮਰਡਰ ਹੋ ਗਿਆ ਸੀ ਔਰ ਇਹਦੇ ਚ ਵਜਹ ਰੰਜਿਸ਼ ਏ ਸੀ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ ਤੇ ਉਹ ਚ ਫਿਰ ਜਿਹੜਾ ਇਹਨਾਂ ਦਾ ਪਰਸਨਲ ਲੜਾਈ ਝਗੜਾ ਸੀ ਉਹ ਚ ਇੱਕ ਲਾਇਸੈਂਸੀ ਵੈਪਨ ਸੇ ਇਹਨਾਂ ਦੇ ਜਿਹੜੇ ਗਵਾਂਡੀ ਸੀ ਉਹਨਾਂ ਨੇ ਇਹਨਾਂ ਤੇ ਫਾਇਰ ਕੀਤਾ ਤੇ ਦੋਵਾਂ ਦੀ ਅਨਫੋਰਚੂਨੇਟ ਡੈਥ ਹੋ ਗਈ। ਇਸ ਮਸਲੇ 'ਚ ਫਾਜ਼ਲਕਾ ਪੁਲਿਸ ਨੇ ਇੱਕ ਸਵਿਫਟ ਰਿਸਪਾਂਸ ਦਿਖਾਉਂਦੇ ਹੋਏ ਸਾਡੇ ਹਲਕਾ ਜੀਓਸ ਤੇ ਡੀਐਸਪੀ ਡੀ ਤੇ ਸੀਆਈਏ ਦੀ ਤੇ ਥਾਣੀ ਦੀਆਂ ਟੀਮਾਂ ਇਮੀਡੀਏਟਲੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਰੇਡਾਂ ਕਰਨੀਆਂ ਸਟਾਰਟ ਕਰਤੀ ਤੇ ਇਹ ਚ ਕੱਲ ਰਾਤੀ 2 ਵਜੇ ਫਿਰ ਵਨ ਆਫ ਦਾ ਅਕਿਊਜ਼ਡ ਬਾਈ ਦਾ ਨੇਮ ਆਫ ਅਨਮੋਲ ਸਿੰਘ ਐਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ ਤੇ ਇਹੀ ਇਨਫੋਰਮੇਸ਼ਨ ਦੇਣ ਵਾਸਤੇ ਮੈਂ ਸਾਰਿਆਂ ਨੂੰ ਇੱਥੇ ਅੱਜ ਸਦਾ ਦਿੱਤਾ ਹੈ ਔਰ ਇਹ ਜਿਹੜੇ ਬਾਕੀ ਤਿੰਨ ਦੋਸ਼ੀ ਨੇ ਉਹਨਾਂ ਦੇ ਵੀ ਭਾਲ ਜਾ ਰਹੀ ਹੈ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਰੌਮਪ ਕਰ ਲਾਂਗੇ ਇਸ ਪੂਰੇ ਮਸਲੇ 'ਚ ਪੁਲਿਸ ਜਿਹੜੀ ਹੈਗੀ ਉਹ ਫੈਮਿਲੀ ਨੂੰ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਫੈਮਿਲੀ ਵੀ ਪੁਲਿਸ ਦੇ ਰਿਸਪਾਂਸ ਤੇ ਸੈਟੀਸਫਾਈਡ ਹੈ ਕਿ ਜਿਹੜਾ ਇਤਨਾ ਸਵਿਫਟ ਰਿਸਪਾਂਸ ਅਸੀਂ ਕੀਤਾ ਹੈ ਤੇ ਅਸੀਂ ਪੂਰੇ ਉਹਨਾਂ ਨਾਲ ਖੜੇ ਹਾਂ ਤੇ ਹਲੇ ਵੀ ਸਾਡੀਆਂ ਟੀਮਾਂ ਸੀਆਈਏ ਦੀ ਵੀ ਆ ਟੀਮਾਂ ਤੇ ਥਾਣੇ ਦੀਆਂ ਵੱਖ-ਵੱਖ ਟੀਮਾਂ ਇਸ ਕੇਸ 'ਚ ਬਾਕੀ ਜਿਹੜੇ ਅਕਿਊਜ਼ਡ ਹੈ ਉਹਨਾਂ ਦੀ ਪਾਲਚੇ ਲੱਗੀ ਹੋਈ ਨੇ ਤੇ ਉਹ ਵਕ-ਵਕ ਤਾਮੇ ਤੇ ਰੇਡ ਕਰ ਰਹੇ ਨੇ ਮੈਮ ਐਫ ਆਈ ਆਰ ਲਾਂਚ ਕੀਤੀ ਗਈ ਕਿੰਨੇ ਬੰਦਿਆਂ ਖਿਲਾਫ ਜਿਹੜਾ ਮਾਮਲਾ ਹੈ ਜੀ ਇਹ ਚ ਐਫ ਆਈ ਆਰ ਨੰਬਰ 81 ਡੇਟਡ 19/7/24 ਰਜਿਸਟਰ ਕੀਤੀ ਗਈ ਹੈ ਅੰਡਰ ਸੈਕਸ਼ਨ 103 ਬੀ ਐਨ ਐਸ ਸੈਕਸ਼ਨ 3 ਸਬਸੈਕਸ਼ਨ 5 ਬੀ ਐਨ ਐਸ اور 25 27 ਆਰਮਸ ਐਪ ది ਅੰਡਰ ਇਹ ਪਰਚਾ ਰਜਿਸਟਰ ਕੀਤਾ ਗਿਆ ਤੇ ਚਾਰ ਦੋਸ਼ੀਆਂ ਦੇ ਖਿਲਾਫ ਇਹ ਪਰਚਾ ਰਜਿਸਟਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਫੜ ਲਿਆ ਹੈ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਫੜ ਲਾਂਗੇ ਵੀ ਆਰ ਵੈਰੀ ਗੁੱਡ ਮੈਮ ਹਥਿਆਰ ਕਿਹੜਾ ਸੀ ਜੀ ਜੀ ਹਥਿਆਰ ਇਹ ਇਹਨਾਂ ਦਾ ਲਾਇਸੈਂਸ ਸੀ ਵੈਪਨ ਸੀ ਜਿਹਦੇ ਵੱਲੋਂ ਇਹ ਫਾਇਰ ਹੋਇਆ ਮੈਮ ਮੌਕੇ ਤੇ ਕੋਈ ਪੁੱਛ ਕੇ ਸੀ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਦਾ ਇਹ ਮਾਮਲਾ ਹੋਇਆ ਸੀ ਵਿਵਾਦ ਕਿਉਂ ਹੋਇਆ ਸੀ ਜੀ ਵਿਵਾਦ ਇਹਨਾਂ ਦਾ ਪਾਣੀ ਦੀ ਵਾਰੀ ਨੂੰ ਲੈ ਕੇ ਸੀ ਇਹਦਾ ਬੈਕਗਰਾਉਂਡ ਨੋਲੇਜ ਬੈਕਗਰਾਉਂਡ ਜਿਹੜਾ ਸੀ ਉਹ ਇਹ ਠੇਕੇ ਦੀ ਜ਼ਮੀਨ ਸੀਗੀ 999 ਕਿੱਲੇ ਔਰ ਪਹਿਲੇ ਇਹ ਜਿਹੜੇ ਡੀਸੀਜ਼ਡ ਹੈ ਇਹ ਉਹ ਜ਼ਮੀਨ ਨੂੰ ਠੇਕੇ ਤੇ ਲੈ ਕੇ ਵੰਦੇ ਸੀ ਬਟ ਦੈਨ ਜਿਹੜੇ ਅਕਿਊਜ਼ਡ ਹੈ ਉਹਨਾਂ ਨੇ ਇਹਨੂੰ ਵੰਡ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹਦੀ ਪੁਰਾਣੀ ਰੰਜਿਸ਼ ਚੱਲੀ ਸੀ ਤੇ ਕੱਲ ਸ਼ਾਮੀ ਇਹਨਾਂ ਦੀ ਪਾਣੀ ਦੀ ਵਾਰੀ ਸੀ ਤੇ ਉੱਚ ਇਹਨਾਂ ਦੀ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਉੱਥੇ ਫਿਰ ਇੰਦਾ ਹੀਟ ਆਫ ਦਾ ਮੋਮੈਂਟ ਇਹ ਲਾਇਸੈਂਸੀ ਵੈਪਨ ਸੇ ਇਹਨਾਂ ਨੇ ਫਾਇਰ ਕਰ ਦਿੱਤੇ ਜਿਤੇ ਇਹਨਾਂ ਦੀ ਅਨਫੋਰਚੂਨੇਟ ਇੱਕ ਇਨਸੀਡੈਂਟ ਚ ਬੰਦੂਪਾ ਕੀ ਘਟਨਾ ਸੀ ਜਿਹੜੇ ਮੈਮ ਕਿੰਨੇ ਫਾਇਰ ਹੋਏ ਜੀ that is yet to be ascertained but yes police ਨੇ ਜਿਹੜਾ ਹੈਗਾ ਇੱਕ ਇੱਕ ਯੂਜ਼ਡ ਰਾਉਂਡ ਅਪ ਕਰ ਲਿਆ ਹੈ ਬਾਕੀਆਂ ਨੂੰ ਵੀ ਅਸੀਂ ਬਾਅਦ ਵਿੱਚ ਹੀ ਫੜਾਂਗੇ ਜਿੰਨੀ دیر ਜੀ ਮੈਮ ਇਹ ਜਿਹੜੇ ਫੜ ਲਗੇ ਸੀ ਜੀ ਰਾਤੀ ਕਾਫੀ ਲੇਟ ਨਾਈਟ ਤੱਕ ਸਾਡੀਆਂ ਰੇਡਾਂ ਚੱਲਦੀ ਪਈ ਸੀ ਤੋਂ ਇਹਨਾਂ ਵਿੱਚ ਬਹੁਤ ਮਿਹਨਤ ਕਰਕੇ ਇੱਕ ਇੱਕ ਯੂਜ਼ ਨੂੰ ਫੜ ਲਿਆ ਹੈ ਔਰ ਉਸਕੇ ਬਾਅਦ ਬਾਕੀ ਜਿਹੜੇ ਹੈਗੇ ਉਹਨਾਂ ਵਾਸਤੇ ਵੀ ਅਲੱਗ-ਅਲੱਗ ਸਟੇਟਾਂ 'ਚ ਵੀ ਇਸ ਵੇਲੇ ਰੇਡ ਚੱਲ ਰਹੀ ਹੈ। ਰੋਪੀ ਨੇ ਉਹਨਾਂ ਕੀ ਰੋਪੀ ਪਕੜਿਆ ਗਿਆ ਜਿਹੜੇ ਫਰਾਰ ਨੇ ਕੀ ਉਮਰ ਉਹਨਾਂ ਦੀ ਜੀ ਐਸ ਆਈ ਸੈਡ ਕਿ ਇਹ ਜਿਹੜਾ ਰੁਪਈਆ ਹੈ ਉਹ ਅਸੀਂ ਰਾਉਂਡ ਅਪ ਕੀਤਾ ਹੈ ਬਹੁਤ ਰੀਸੈਂਟਲੀ ਰਾਉਂਡ ਅਪ ਕੀਤਾ ਹੈ ਔਰ ਇਹ ਮੈਂ ਸਾਰੇ ਅਨੁਭਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਬਾਕੀਆਂ ਦੇ ਮਗਰ ਵੀ ਸਾਡੀਆਂ ਟੀਮਾਂ ਲੱਗੀ ਹੋਈ ਨੇ ਬਹੁਤ ਜਲਦੀ ਅਸੀਂ ਉਹਨੂੰ ਫੜ ਲਾਂਗੇ ਤੇ ਫੈਮਿਲੀ ਨੂੰ ਜਿਹੜੀ ਵੀ ਕੋਆਪਰੇਸ਼ਨ ਤੇ ਜਿਹੜੀ ਵੀ ਅਸੀਂ ਸਪੋਰਟ ਕਰ ਸਕਦੇ ਆ ਉਹ ਅਸੀਂ ਕਰ ਰਹੇ ਨੇ ਤੇ ਫੈਮਿਲੀ ਆ ਕੇ ਮੈਨੂੰ ਮਿਲ ਕੇ ਵੀ ਗਈ ਹੈ ਤੇ ਅਸੀਂ ਉਹਨੂੰ ਇਹ ਹੀ ਵਿਸ਼ਵਾਸ ਦਿਵਾਇਆ ਹੈ ਕਿ ਪੁਲਿਸ ਬਹੁਤ ਸਿਨਸੀਅਰਲੀ ਇਸ ਪੂਰੇ ਕੇਸ ਦੀ ਗਹਿਨ ਪੜਤਾਲ ਵੀ ਕਰੀਏ ਤੇ ਐਫਰਟਸ ਕਰੀਏ। ਨਹੀਂ ਗ੍ਰਿਫਤਾਰ ਕੀਤੀ। ਜੀ दैट ਦੋਜ਼ ਆਰ ਕੌਨਫਿਡੈਂਸ਼ੀਅਲ ਡੀਟੇਲਸ ਆ। ਸ਼ੇਅਰ ਇਟ ਵਿਦ ਯੂ ਜਿਹੜਾ આરોપી ਫੜਿਆ ਫਾਇਰਿੰਗ ਹੈ ਨਾ ਕਿਸੇ? ਜੀ ਨਹੀਂ ਇਹ ਦਿਸ ਇਜ਼ ਯੈਟ ਟੂ ਬੀ ਅਸਰਟਨ। ਦੇਖੋ ਕੀ ਹੁੰਦਾ ਹੈ ਕਿ ਜਦੋਂ ਇੱਕ ਲੜਾਈ ਝਗੜਾ ਹੁੰਦਾ ਹੈ ਉਹ ਚ ਕਿਸ ਦਾ ਕੀ ਰੋਲ ਸੀ ਉਹ ਤਵਦੀਸ਼ ਦੇ ਦੌਰਾਨ ਵਿਚਾਰਿਆ ਜਾਂਦਾ ਹੈ। ਸਾਡਾ ਮੇਨ ਫੋਕਸ ਇਸ ਵੇਲੇ ਇਹ ਹੈ ਕਿ ਜਿਹੜੇ ਅਕਿਊਜ਼ਡ ਦੇ ਨਾਂ ਫੈਮਿਲੀ ਨੇ ਸਾਨੂੰ ਦੱਸਿਆ ਹੈ ਔਰ ਇਹਨੇ ਮੰਦਭਾਗੀ ਘਟਨਾ ਹੋਈ ਹੈ ਤਾਂ ਸਭ ਤੋਂ ਪਹਿਲਾਂ ਸਾਡਾ ਟੀਚਾ ਇਹ ਹੀ ਹੈ ਕਿ ਅਸੀਂ ਹੁਣ ਚਾਰਿਆਂ ਨੂੰ ਫੜਾਂ ਤੇ ਉਸ ਤੋਂ ਬਾਅਦ ਦੀਆਂ ਕਾਰਵਾਈਆਂ ਅਸੀਂ ਬਾਅਦ ਚ ਕਰਾਂਗੇ। ਹਥਿਆਰ ਕੋਈ ਬ੍ਰਾਹਮਣ ਕੋਲ ਨਹੀਂ ਸੀ। ਐਜ਼ ਆਈ ਸੈਡ ਕਿ ਵੀ ਹੈਵ ਰਾਉਂਡਡ ਅਪ ਵਨ ਅਕਿਊਜ਼ਡ ਬਾਕੀ ਜੇ ਦੋ ਰਾਉਂਡ ਅਪ ਹੋ ਜਾਣਗੇ ਤੇ ਫਿਰ ਉਹ ਵੀ ਬ੍ਰਾਹਮਣ। ਲਓ ਜਿਹੜੇ ਚਾਰ ਬੰਦਿਆਂ ਦੇ ਉੱਪਰ ਐਫ ਆਈ ਆਰ ਹੋਈ ਹੈ ਇਹਨਾਂ ਦਾ ਆਪਸੀ ਰਿਸ਼ਤਾ ਕੀ ਹੈ? ਜੀ ਇਹ ਚ ਦੋ ਜਿਹੜੇ ਹੈਗੇ ਉਹ ਪਿਓ ਪੁੱਤ ਨੇ ਤੇ ਬਾਕੀ ਜਿਹੜੇ ਹੈਗੇ ਇਹਨਾਂ ਦੇ ਘੁਆਟੀ ਜੋ ਵਜਾਇਆ ਸੀ ਪਾਣੀ ਦਸੀ ਜਾ ਰਹੀ ਕੋਈ ਹੋਰੀ ਕੋਈ ਅਸਲਾ ਕੋਈ ਦੇਖਿਏ ਪੁਲਿਸ ਦੇ ਕੋਲ ਕੋਈ ਅਸਚ ਪੁਰਾਣੀ ਇਨਾਦੀ ਕੋਈ ਕੰਪਲੇਂਟਸ ਅਸਚ ਨਹੀਂ ਚੱਲਦੀ ਸੀ ਬਟ ਉਹਨੂੰ ਪਿੰਡੋਂ ਜਦੋਂ ਪਤਾ ਕੀਤਾ ਗਿਆ ਤੇ ਪਹਿਲਾਂ ਇੱਕ ਠੇਕੇ ਦੀ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਲੌਂਗ ਸਟੈਂਡਿੰਗ ਪਹਿਲਾਂ ਕਦੀ ਡਿਸਕਿਊਟ ਹੋਇਆ ਹੋਗਾ ਜਿਹਦਾ ਕੱਲ ਕੁਝ ਇੱਕ ਟ੍ਰਿਗਰਿੰਗ ਇਫੈਕਟ ਹੋਇਆ ਜਿਹੜਾ ਪਾਣੀ ਦੀ ਵਾਰੀ ਨੂੰ ਲੈ ਕੇ ਉੱਥੇ ਇਹਨਾਂ ਦੀ ਗਰਮਾ ਗਰਮੀ ਹੋਈ ਔਰ ਫਿਰ ਇਹ ਫਾਇਰ ਹੋਇਆ ਜਿੱਤੇ ਅਨਫੋਰਚੂਨੇਟ ਇਨਸੀਡੈਂਟ ਹੈ ਮੈਂ ਪਿੱਛੇ ਮਰਨ ਵਾਲਿਆਂ ਦੀ ਫੈਮਿਲੀ ਦੇ ਅੰਦਰ ਕੌਣ ਕੌਣ ਰਹਿ ਗਿਆ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਇਹ ਜਿਹੜੇ ਫਾਦਰ ਸਨ ਡਿਓ ਸੀ ਇਹਨਾਂ ਦੀ ਤੇ ਉਸ ਵੇਲੇ ਮੌਕੇ ਤੇ ਹੀ ਡੈਥ ਹੋ ਗਈ ਇਹਨਾਂ ਦੇ ਫਾਦਰ ਸਾਹਿਬ ਨੂੰ ਮੈਂ ਅਭੀ 5 ਮਿੰਟ ਪਹਿਲਾਂ ਹੀ ਮੈਂ ਮਿਲ ਕੇ ਹਟੀ ਹਾਂ ਸੋ ਵੀ ਆਰ ਵਿਦ ਦ ਫੈਮਿਲੀ ਐਂਡ ਅਸੀਂ ਇਹਨੂੰ ਫੜ ਕੇ ਅੰਦਰ ਦੇਵਾਂਗੇ ਬਹੁਤ ਜਲਦੀ ਓਕੇ